ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਇਸ ਸਮੇਂ SM Patiala ਦੀ ਸਮੂਹ ਟੀਮ ਪਹੁੰਚੀ ਹੈ ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਦੀ ਪੰਜ ਪਿਆਰਿਆਂ ਵਿੱਚੋਂ ਜੋ ਸਨ, ਸੋ ਇਹਨਾਂ ਦੇ ਜਨਮ ਸਥਾਨ ਤੇ। ਸੋ ਇੱਥੇ ਗੁਰੂ ਪਾਤਸ਼ਾਹ ਐਸੀ ਬਖਸ਼ਿਸ਼ ਹੋਈ, ਕਿਰਪਾ ਹੋਈ ਕਿ ਇਹਨਾਂ ਦੀ ਯਾਦ ਵਿੱਚ ਇਹ ਗੁਰੂ ਘਰ ਸੁਸ਼ੋਭਿਤ ਹੈ। ਗੁਰੂ ਨਾਨਕ ਸਾਹਿਬ ਜੀ ਦਾ ਬਿਦਰ ਤੋਂ, ਗੁਰੂ ਨਾਨਕ ਝੀਰੇ ਤੋਂ ਦਰਸ਼ਨ ਕਰਦੀ ਹੋਈ ਸੰਗਤ ਵਾਪਸ ਇੱਥੇ ਰੁਕੀ ਹੈ ਤਾਂ ਕਿ ਇਸ ਅਸਥਾਨ ਦੇ ਦਰਸ਼ਨ ਕਰ ਸਕਣ। ਸੋ ਪੀਵੋ ਪਹੁਲ ਖੰਡੇ ਧਾਰ ਹੋਵੇ ਜਨਮ ਸੁਹੇਲਾ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਜਿਆ ਹੋਇਆ ਖਾਲਸਾ ਪੰਥ ਜਦੋਂ 13 ਅਪ੍ਰੈਲ ਸੰਨ 1699 ਨੂੰ ਜਦੋਂ ਉੱਥੇ ਜਾ ਕੇ ਗੁਰੂ ਪਾਤਸ਼ਾਹ ਜੀ ਨੇ ਪੰਜ ਪਿਆਰੇ ਸਾਜੇ ਭਰੇ ਇਕੱਠ ਵਿੱਚੋਂ, ਭਰੇ ਦੀਵਾਨ ਵਿੱਚੋਂ, ਤਾਂ ਉਸ ਸਮੇਂ ਜਿੱਥੇ ਕਿ ਪਿਆਰੇ ਦਇਆ ਸਿੰਘ, ਪਿਆਰੇ ਧਰਮ ਸਿੰਘ, ਪਿਆਰੇ ਹਿੰਮਤ ਸਿੰਘ, ਪਿਆਰੇ ਮੋਹਕਮ ਸਿੰਘ, ਪਿਆਰੇ ਸਾਹਿਬ ਸਿੰਘ, ਸੋ ਜਦੋਂ ਵਾਰੋ ਵਾਰੀ ਉਹਨਾਂ ਨੇ ਆਪਣੇ ਸੀਸ ਭੇਟਾ ਕੀਤੇ ਸਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਅਤੇ ਸੀਸਾਂ ਨੂੰ ਝਟਕਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਦੁਆਰਾ ਜਨਮ ਦਿੱਤਾ, ਕਿਉਂਕਿ ਜਨਮ ਦੋ ਤਰ੍ਹਾਂ ਦਾ ਹੁੰਦਾ ਹੈ, ਕਿ ਨਾਦੀ ਜਨਮ ਕਿ ਬਿੰਦੀ ਜਨਮ। ਨਾਦੀ ਜਨਮ ਹੁੰਦਾ ਸ਼ਬਦ ਵਿੱਚੋਂ, ਬਿੰਦੀ ਜਨਮ ਹੁੰਦਾ ਮਾਤਾ ਪਿਤਾ ਦੇ ਮਿਲਾਪ ਦਾ। ਸੋ ਪਹਿਲਾ ਜੋ ਜਨਮ ਸੀ ਮਾਤਾ ਪਿਤਾ ਦੇ ਮਿਲਾਪ ਦਾ, ਉਸ ਨੂੰ ਸਮਾਪਤ ਕਰਕੇ ਰੂਹਾਨੀਅਤ ਦਾ ਜਨਮ ਦਿੱਤਾ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਸੋ ਉਹ ਉਹਨਾਂ ਵਿੱਚੋਂ ਪਿਆਰੇ ਸਨ ਭਾਈ ਸਾਹਿਬ ਸਿੰਘ ਜੀ, ਜੋ ਉਹਨਾਂ ਦਾ ਜਨਵਾੜਾ ਅਸਥਾਨ ਇੱਥੇ ਹੈ, ਜਨਵਾੜੇ ਨਗਰ ਵਿਖੇ। ਸੋ ਇੱਥੇ ਗੁਰੂ ਪਾਤਸ਼ਾਹ ਜੀ ਦਾ ਜੋ ਅਸਥਾਨ ਬੜਾ ਸੋਹਣਾ ਪੰਜ ਪਿਆਰਾ ਜੀ ਦਾ ਬਣਿਆ ਹੋਇਆ ਤੇ ਸਿੱਖ ਸੰਗਤਾਂ ਦਰਸ਼ਨ ਕਰ ਰਹੀਆਂ ਹਨ। ਦਰਸ਼ਨ ਕਰਕੇ, ਕਿਉਂਕਿ ਰਾਹ ਵਿੱਚ ਸਥਾਨ ਪੈਂਦੇ ਹਨ, ਤੇ ਦਰਸ਼ਨ ਇਸ ਤਰ੍ਹਾਂ ਕਰਦੀਆਂ ਹੋਈਆਂ ਸੰਗਤਾਂ ਵਾਪਸ ਹਜ਼ੂਰ ਸਾਹਿਬ ਜਾ ਰਹੀਆਂ ਹਨ ਤੇ ਰਾਹ ਦੇ ਵਿੱਚ ਰੁਕੀਆਂ ਨੇ, ਰੁਕਦੇ ਹੋਏ ਇਸ ਸਥਾਨ ਤੇ ਦਰਸ਼ਨ ਕੀਤੇ ਹਨ, ਨਤਮਸਤਕ ਹੋਈਆਂ ਹਨ। ਸੋ ਪੰਜ ਪਿਆਰਾ ਜੀ ਨੂੰ ਸ਼ਰਧਾਂਜਲੀਆਂ ਭੇਟ ਕੀਤੀਆਂ ਨੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜੋ ਆਸ਼ੀਰਵਾਦ ਲੈਣਾ ਕੀਤਾ ਹੈ ਅਤੇ ਗੁਰੂ ਪਾਤਸ਼ਾਹ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਐਸੇ ਨੇ ਕਿ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਸੋ ਇਹ ਪੰਜ ਪਿਆਰਾ ਜੀ ਦਾ ਸਥਾਨ ਹੈ ਭਾਈ ਸਾਹਿਬ ਸਿੰਘ ਜੀ ਜਨਵਾੜਾ ਦਾ। ਸੋ ਇੱਥੇ ਜਦੋਂ ਵੀ ਆਪਾਂ ਨਤਮਸਤਕ ਹੋਵਾਂਗੇ, ਮੱਥਾ ਟੇਕਾਂਗੇ, ਤਾਂ ਮਨ ਦੀਆਂ ਭਾਵਨਾਵਾਂ ਸੰਪੂਰਨ ਹੋਣਗੀਆਂ। ਸੋ ਅਸੀਂ ਦਾਸ ਗਿਆਨੀ ਕਰਤਾਰ ਸਿੰਘ ਪਟਿਆਲਾ, ਨਾਲ ਕੈਮਰੇ ਤੇ ਭਾਈ ਬਲਜੀਤ ਸਿੰਘ ਜੀ, ਤੇ ਅਸੀਂ ਸਮੁੱਚੀ ਟੀਮ ਮਾਫੀ ਮੰਗਦੇ ਹਾਂ। ਇਸੇ ਤਰ੍ਹਾਂ ਗੁਰੂ ਪਾਤਸ਼ਾਹ ਯਾਤਰਾ ਕਰਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।